ਤੁਹਾਡੀ ਦਸਤਾਰ ਤੋਂ ਇਹ ਚਰਚਾ ਚੱਲੀ ਵੀ ਰਾਜਾ ਵੜਿੰਗ ਨੇ ਪੱਗ ਤਾਂ ਬੰਨ੍ਹਣੀ ਸ਼ੁਰੂ ਕਰਤੀ ਵੀ ਪੰਜਾਬ ਦਾ ਮੁੱਖ ਮੰਤਰੀ ਬਣਨਾ ਤਾਂ ਫਿਰ ਪੱਗ ਹੋਣੀ ਬਹੁਤ ਲਾਜ਼ਮੀ ਸਿਰ ਤੇ।
ਮੈਂ ਸੋਹਣਾ ਸੁਨੱਖਾ ਮੁੰਡਾ ਹੈ। ਪਹਿਲਾਂ ਕੱਟੇ ਕੇਸ ਹੁੰਦੇ ਸੀ, ਵਾਲ ਜਿਹੜੇ ਸੀ ਉਵੇਂ ਪੱਗ ਨਹੀਂ ਬੰਨ੍ਹਦੇ, ਫਿਰ ਵੀ ਗੱਲ ਸੀ। ਹੁਣ ਫਿਰ ਪੱਗ ਪੁੱਗ ਬੰਨ੍ਹ ਕੇ ਕਈ ਤਾਂ ਪਤੰਦਰ ਊਂ ਹੀ ਸੜੀ ਜਾਂਦੇ। ਪੱਗ ਬੰਨ੍ਹਣ ਤੋਂ ਬਾਅਦ ਜਿਹੜੀ ਗੱਲ ਹੈ ਬੰਦੇ ਦੀ, ਉਹ ਫਿਰ ਬੰਦਾ ਉਦੋਂ ਬਾਅਦ ਹੀ ਵਰਣਨ ਕਰ ਸਕਦਾ ਹੈ। ਜਿੱਥੇ ਜਾਂਦੇ ਆ, ਸਰਦਾਰ ਜੀ, ਕੀ ਹਾਲ ਹੈ ਭਾਜੀ, ਤੁਹਾਡੀ ਬੱਸ 'ਚ, ਕਾਰ 'ਚ, ਟ੍ਰੇਨ 'ਚ, ਜਹਾਜ਼ 'ਚ, ਐਨੀਵੇਅਰ ਇਨ ਦਾ ਵਰਲਡ ਤੁਸੀਂ ਜਾਓਗੇ, ਸਰਦਾਰ ਦਾ ਪੱਗ ਦਾ ਇੱਕ ਗੱਲ ਤਾਂ ਹੈਗੀ ਹੈ। ਉਸੇ ਮਜ਼ਾਜ 'ਚ ਪੱਗ ਬੰਨ੍ਹੀ ਹੈ। ਜ਼ਰੂਰੀ ਤਾਂ ਨਹੀਂ ਹਰ ਪੱਗ ਬੰਨ੍ਹਣ ਵਾਲਾ ਬੰਦਾ ਮੁੱਖ ਮੰਤਰੀ, ਪੱਗ ਤਾਂ ਹੋਰ ਨੌਜਵਾਨ ਮੁੰਡੇ ਵੀ ਬੰਨ੍ਹੀ ਜਾਂਦੇ, ਉਸੇ ਮਜ਼ਾਜ 'ਚ ਹੀ ਬੰਨ੍ਹਦੇ ਆ। ਪੱਗ ਦੇ ਬੰਨ੍ਹ ਕੇ ਉਹ ਫਖਰ ਮਹਿਸੂਸ ਕਰਦੇ। ਜ਼ਰੂਰੀ ਨਹੀਂ ਮੈਂ ਪੱਗ ਬੰਨ੍ਹ ਕੇ ਮੁੱਖ ਮੰਤਰੀ ਬਣਨਾ ਜਾਂ ਮੇਰੀ ਇਹ ਪੱਗ ਹੀ ਮੈਨੂੰ ਮੁੱਖ ਮੰਤਰੀ ਬਣਾਊਗੀ, ਨਹੀਂ।
ਜੀ, ਆਖਰੀ ਸਵਾਲ।
ਪੱਗ ਮੇਰਾ ਗਰੂਰ ਹੈ।